ਮਰਨਾ ਜਾਂ ਕੱਲ੍ਹ ਮਰਨਾ, ਮੂੰਹ ਕਾਲਾ ਕਰਕੇ ਕਿਉਂ ਮਰਨਾ? ਅੱਗੇ ਤਾਂ ਮੂੰਹ ਕਾਲਾ ਹੋ ਹੀ ਜਾਣਾ ਨਾ, ਮੂੰਹ ਕਾਲੇ ਦੋਜ਼ਖ ਚਾਲਿਆ, ਤੂੰ ਆਪ ਹੀ ਕਰੀ ਜਾਂਦਾ। ਇਸ ਕਰਕੇ ਆਪਣੇ ਪੈਰ 'ਤੇ ਕੁਹਾੜਾ ਆਪ ਨਾ ਮਾਰੋ। ਫਰੀਦ ਸਾਹਿਬ ਦਾ ਬਚਨ ਹੈ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਾਂ ਨੂੰ ਮਹਾਰਾਜ ਜੀ ਨੇ ਬੜੀ ਕਿਰਪਾ, ਜਾਣੀ ਗੁਰੂ ਦੇ ਕੀਤੇ ਪਰਉਪਕਾਰ ਆਪਾਂ ਕਰੋੜਾਂ ਜਨਮ ਧਾਰ ਕੇ ਵੀ ਗੁਰੂ ਦਾ ਕਰਜ਼ਾ ਨਹੀਂ ਉਤਾਰ ਸਕਦੇ ਪਿਆਰਿਓ। ਜਿਨ੍ਹਾਂ ਨੇ ਸਾਡੇ ਤੇ ਮਾਣ ਕਰਕੇ ਕਹਿ ਦਿੱਤਾ ਇਨ ਪੁੱਤਰਨ ਕੇ ਸੀਸ ਪਰ ਕੀ ਕੀਤਾ ਜੀ, ਵਾਰ ਦੀਏ ਸੁਤ ਚਾਰ। ਉਹ ਪ੍ਰਾਣਾਂ ਤੋਂ ਪਿਆਰੇ ਸੁੰਦਰ ਪੁੱਤਰ ਤੁਹਾਤੋਂ ਵਾਰ ਦਿੱਤੇ, ਕਿਉਂਕਿ ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ, ਜੇ ਚਾਰ ਮਰ ਗਏ ਕੀ ਹੋ ਗਿਆ, ਇਹ ਮੇਰੇ ਪੁੱਤਰ ਨੇ ਜਿਹੜੇ ਜਿਉਂਦੇ ਨੇ ਹਜ਼ਾਰਾਂ। ਪਰ ਹੁਣ ਉਹਦੇ ਪੁੱਤਰ ਹੀ ਨਹੀਂ ਬਣਦੇ ਆਪਾਂ, ਨਾ ਪੁੱਤਰੀਆਂ ਬਣਦੇ ਆ। ਨੌ ਵੀ ਨਹੀਂ ਛੱਡ ਗਏ, ਸਿੰਘ ਨਹੀਂ ਲਿਖਦੇ, ਕੌਰ ਨਹੀਂ ਲਿਖਦੀਆਂ ਬੀਬੀਆਂ, ਪੱਗਾਂ ਲਾਹਤੀਆਂ। ਇਹ ਪੱਗ ਤੇ ਦਿੱਤੀ ਸੀ ਮਹਾਰਾਜ ਨੇ। ਇਹ ਪੱਗ ਦਾ ਮਤਲਬ ਸੀ ਤੈਨੂੰ ਰਾਜ ਦੇਣਾ, ਤੇਰੇ ਸਿਰ 'ਤੇ ਤਾਜ ਦਿੱਤਾ। ਪਰ ਨਾਲ ਸੋਚਿਆ ਸੀ ਮਹਾਰਾਜ ਜੀ ਨੇ, ਜੇ ਤਾਂ ਤਾਜ ਨੂੰ ਸਾਂਭ ਲਿਆ ਫਿਰ ਰਾਜ ਤੁਹਾਨੂੰ ਮਿਲੂਗਾ, ਪਰ ਤਾਜ ਦੀ ਜਗ੍ਹਾ ਤੇ ਤਾਂ ਟੋਪੀਆਂ ਆ ਗਈਆਂ ਬਈ, ਆ ਗਈਆਂ ਨਾ, ਫਿਰ ਤਾਜ ਨਹੀਂ ਰੱਖਿਆ ਤੈਂ, ਰਾਜ ਕਿੱਥੋਂ ਭਾਲਦਾ? ਇਸ ਕਰਕੇ ਮਹਾਰਾਜ ਨੇ ਤਦੇ ਬਚਨ ਕੀਤਾ ਸੀ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਥਾਰਾ, ਜਾਵੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਗੁਰੂ ਦੀ ਨਾਰਾਜ਼ਗੀ ਨਾ ਲਈਏ ਆਪਾਂ, ਗੁਰੂ ਦੀਆਂ ਖੁਸ਼ੀਆਂ ਲਈਏ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਤੇ ਇੱਕੋ ਹੀ ਮਹਾਰਾਜ ਦਾ ਬਚਨ ਯਾਦ ਰੱਖੋ, ਪ੍ਰਥਮ ਰਹਿਤੇ ਜਾਨ ਖੰਡੇ ਕੀ ਪੌਲ ਛਕੈ। ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਦੀਆਂ ਲਈਏ ਖੁਸ਼ੀਆਂ। ਆਓ ਮਹਾਂਪੁਰਸ਼ਾਂ ਦਾ ਜਿੰਨੇ ਵੀ ਹਨ ਉਹਨਾਂ ਸਾਰਿਆਂ ਦਾ ਧੰਨਵਾਦ। ਬਾਬਾ ਸਤਨਾਮ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤ ਦੇ ਦਰਸ਼ਨ ਕਰਨ ਦਾ ਸਾਨੂੰ ਸਮਾਂ ਦਿੱਤਾ। ਸਾਧ ਸੰਗਤ ਰੱਬ ਵਰਗੀ ਸੰਗਤ ਦਾ ਤੇ ਸਮਾਂ ਵੀ ਕਿਹਾ ਜਿੰਨਾ ਮਰਜ਼ੀ ਲਾਓ, ਸਮਾਂ ਤਾਂ ਆਪਾਂ ਸੀਮਿਤ ਹੀ ਲਾਉਣਾ ਨਾ, ਘੰਟਾ ਆਪਣਾ ਪੂਰਾ ਹੋ ਚੁੱਕਿਆ ਬਸ, ਜਾਂ ਤਾਂ ਚਾਹੇ 2 ਘੰਟੇ ਹੋਰ ਲਾ ਲਈਏ। ਪਰ ਤੁਸੀਂ ਵੀ ਸਵੇਰ ਦੇ ਬੈਠੇ ਹੋ ਇੰਨੀ ਗਰਮੀ ਦੇ ਵਿੱਚ, ਇਹ ਕੋਈ ਪਿਆਰ ਹੀ ਨਹੀਂ ਬੈਠਾ ਤੁਹਾਨੂੰ। ਇੰਨੀ ਗਰਮੀ ਵਿੱਚ ਕਿਹੜਾ ਛੱਡਦਾ, ਘਰਾਂ ਵਿੱਚ ਸਭ ਦੇ ਏਸੀ ਲੱਗੇ ਨੇ, ਕੂਲਰ ਲੱਗੇ ਨੇ, ਪਰ ਕੋਈ ਪਰਵਾਹ ਨਹੀਂ ਹੈ। ਬਸ ਇਹ ਪਿਆਰ ਹੀ ਹੈ ਆਪ ਦਾ ਪਿਆਰ ਮਹਾਂਪੁਰਸ਼ਾਂ ਦੇ ਨਾਲ। ਧੰਨ ਗੁਰੂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨਿੱਘੀ ਗੋਦ ਵਿੱਚ ਬੈਠ ਕੇ ਆਪਾਂ।